ਜਿਹੜੇ ਮਾਇਆਵੀ ਪਦਾਰਥਾਂ ਦੇ ਸੁੱਖ ਨੇ, ਇਹ ਬਾਹਰੀ ਨੇ, ਬਾਹਰੋਂ ਸੁੱਖ ਆਪਾਂ ਮਾਣਦੇ। ਬੰਦਾ ਬਾਹਰੋਂ ਤੇ ਸੁਖੀ ਹੋ ਗਿਆ ਤੇ ਅੰਦਰੋਂ ਅੰਦਰੋਂ ਪਰੇਸ਼ਾਨ ਹੈ, ਅੰਦਰੋਂ ਚਿੰਤਤ ਹੈ, ਅੰਦਰੋਂ ਦੁਖੀ ਹੈ। ਕਈ ਬਾਹਰੋਂ ਮਾਇਆਵੀ ਪਦਾਰਥਾਂ 'ਚ ਬੜੇ ਸੁਖੀ ਨੇ, ਪਰ ਅੰਦਰੋਂ ਦੇਖੋਗੇ ਤੇ ਡਿਪਰੈਸ਼ਨ ਵਿੱਚ ਨੇ, ਕਿਉਂਕਿ ਮਾਇਆਵੀ ਪਦਾਰਥਾਂ ਨੇ ਬਾਹਰੋਂ ਸੁੱਖ ਦਿੱਤਾ, ਇਹ ਮਨ ਦੇ ਤਲ ਤੇ ਸੁੱਖ ਨਹੀਂ ਮਿਲਿਆ। ਮਨ ਦੇ ਤਲ ਤੇ ਸੁੱਖ ਤਾਂ ਮਿਲਣਾ ਜੇ ਗੁਰੂ ਸੰਗਮ, ਗੁਰੂ ਦਾ ਸੰਗ, ਗੁਰਮੁਖਾਂ ਦੀ ਸੰਗਤ ਤੇ ਨਾਮ ਦਾ ਰੰਗ ਲੱਗੇਗਾ। ਇਹ ਸੁੱਖ ਜਾਣੀਐ ਹਾਂ, ਮੇਰੇ ਮਨ ਆਹ ਵਾਲਾ ਸੁੱਖ ਜਾਣਨਾ ਕਰ ਜਿਹੜਾ ਉੱਤਮ ਸੁੱਖ ਹੈ। ਹਰ ਕਰੇ ਸੋ ਮਾਨੀਐ ਹਾਂ, ਤੂੰ ਗੁਰੂ ਚਰਨੀ ਲੱਗ ਤੇ ਜੋ ਉਹਦਾ ਹੁਕਮ ਪਰਮੇਸ਼ਵਰ ਦਾ ਉਹਨੂੰ ਸਿਰ ਮੱਥੇ ਕਰਕੇ ਮੰਨਣਾ ਕਰ। ਵੀ ਵਾਹਿਗੁਰੂ ਮੈਂ ਮੈਨੂੰ ਸਮਝ ਨਹੀਂ, ਸੋਝੀ ਨਹੀਂ, ਮੈਂ ਸਿਰਫ ਤੇਰੇ ਹੁਕਮ 'ਚ ਤੁਰਨਾ ਚਾਹੁੰਦਾ। ਜਿਉਂ-ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜੈ ਜੈ ਰੱਖੇ ਆਪ ਤੈ ਜਾਏ ਖੜੋਵਣਾ। ਹਰ ਕਰੇ ਸੋ ਮਾਨੀਐ ਹਾਂ, ਜੋ ਉਹ ਪਰਮੇਸ਼ਵਰ ਹੁਕਮ ਕਰਦਾ ਉਹਨੂੰ ਹੱਸ ਕੇ ਮੰਨ ਲੈਣਾ। ਮੰਦਾ ਨਾਹੀ ਕੋਏ ਹਾਂ, ਜਦੋਂ ਮੇਰੇ ਮਨ ਤੂੰ ਉਹਦੇ ਹੁਕਮ 'ਚ ਤੁਰ ਪਏਗਾ, ਫਿਰ ਤੇਰੇ ਮਨ ਵਿੱਚ ਕੋਈ ਮੰਦੀ ਵਾਸ਼ਨਾ ਨਹੀਂ ਪੈਦਾ ਹੋਏਗੀ। ਮਨ ਮੰਦੇ ਖਿਆਲ, ਮੰਦੀ ਵਿਚਾਰ ਕਦੇ ਵੀ ਤੇਰੇ ਮਨ ਦੇ ਵਿੱਚ ਪੈਦਾ ਨਹੀਂ ਹੋਏਗੀ। ਕੋਈ ਮੰਦੀ ਭਾਵਨਾ ਤੇਰੇ ਮਨ ਦੇ ਵਿੱਚ ਨਹੀਂ ਹੋਏਗੀ। ਸੰਤ ਕੀ ਰੇਨ ਹੋਏ ਹਾਂ, ਤੂੰ ਗੁਰਮੁਖਾਂ ਦੇ ਚਰਨਾਂ ਦੀ ਧੂੜ ਬਣ। ਪਰ ਮਨ ਨੀਵਾਂ ਹੋ ਕੇ ਪਰਮੇਸ਼ਵਰ ਦੇ ਨਾਮ ਰੰਗ ਵਿੱਚ ਰੰਗਣ ਲਈ ਗੁਰਮੁਖਾਂ ਦੇ ਚਰਨਾਂ ਦੀ ਧੂੜ ਬਣ। ਇਸੇ ਲਈ ਅਸੀਂ ਰੋਜ਼ ਜੋ ਗੁਰਬਾਣੀ ਦਾ ਅਭਿਆਸ ਕਰਦੇ ਹਾਂ, ਜਿਹਨੂੰ ਸਮਝ ਆ ਗਈ ਉਹ ਤਾਂ ਮਨ ਕਰਕੇ ਅਰਦਾਸ ਕਰਦਾ ਹੈ, ਜਿਹਨੂੰ ਨਹੀਂ ਸਮਝ ਆਈ ਉਹ ਸਿਰਫ ਫਾਰਮੈਲਿਟੀ ਹੈ, ਸਿਰਫ ਇੱਕ ਬਾਹਰੀ ਤੌਰ ਤੇ ਰਸਮ ਦਾ ਨਿਭਾਉਣਾ ਹੈ। ਪਰ ਜਿਹਨੇ ਦਿਲੋਂ ਅਰਦਾਸ ਕੀਤੀ ਹੈ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਮੈਨੂੰ ਗੁਰਮੁਖਾਂ ਦੇ ਸੰਗਤ ਦੇ ਚਰਨਾਂ ਦੀ ਧੂੜੀ ਬਣਾ ਦੇ। ਕਿਤੇ ਆਖਿਆ ਵੀ ਮੈਨੂੰ ਧੂੜੀ ਦੇ ਦੇ, ਕਿਤੇ ਆਖਿਆ ਮੈਨੂੰ ਧੂੜੀ ਬਣਾ ਦੇ। ਇਸ ਲਈ ਕਹਿਣ ਲੱਗੇ, ਹੇ ਮਨ, ਜੇ ਤੂੰ ਚਾਹੁੰਦਾ ਵੀ ਤੇਰੇ ਅੰਦਰ ਮੰਦੀਆਂ ਭਾਵਨਾਵਾਂ ਪੈਦਾ ਨਾ ਹੋਣ, ਤੂੰ ਮਾੜੇ ਕਰਮ ਨਾ ਕਰੇ, ਫਿਰ ਉਸ ਮਾਲਕ ਦੀ ਕਿਰਪਾ ਦਾ ਪਾਤਰ ਬਣ ਔਰ ਉੱਤਮ ਸੁੱਖ ਨੂੰ ਜਾਣਨਾ ਕਰ। ਸੰਤ ਕੀ ਰੇਨ ਹੋਏ ਹਾਂ, ਗੁਰਮੁਖਾਂ ਦੇ ਚਰਨਾਂ ਦੀ ਧੂੜ ਬਣ।
ਜਦੋਂ ਤੂੰ ਧੂੜੀ ਬਣੇਗਾ ਫਿਰ ਉਹ ਮਾਲਕ ਤੈਨੂੰ ਆਪੇ ਰੱਖ ਲਏਗਾ। ਆਪੇ ਜਿਸ ਰੱਖੈ ਹਾਂ, ਤੇ ਜਿਹਨੂੰ ਉਹ ਆਪ ਰੱਖਦਾ, ਅੰਮ੍ਰਿਤ ਦਾ ਰਸ ਵੀ ਉਹੀ ਚੱਖਦਾ। ਜਿਹੜਾ ਅੰਮ੍ਰਿਤ ਰਸ ਸਾਨੂੰ ਗੁਰਬਾਣੀ ਵਿੱਚੋਂ ਮਿਲਦਾ ਨਾ ਚੱਖਣ ਵਾਸਤੇ, ਇਹਦੇ ਲਈ ਤਾਂ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਮਹਾਰਾਜ ਕਹਿੰਦੇ ਸੁਰ ਨਰ ਮੁਨ ਜਨ, ਇਹ ਜਿਹੜੇ ਨੇ ਇਹ ਵੀ ਖੋਜਦੇ ਆ ਵੀ ਸਾਨੂੰ ਕਿਤੇ ਅੰਮ੍ਰਿਤ ਦਾ ਰਸ ਮਿਲ ਜਾਏ, ਪਰ ਉਹ ਸਾਨੂੰ ਅੱਜ ਮਨੁੱਖਾ ਜਨਮ ਦੇ ਵਿੱਚ ਤੇ ਪੂਰੇ ਗੁਰੂ ਦੇ ਕੋਲੋਂ ਉਹ ਰਸ ਮਿਲਦਾ ਹੈ। ਪਹਿਲੇ ਹੁੰਦਾ ਸੀ ਕਿ ਧੂਣੀਆਂ ਬਾਲਣੀਆਂ, ਜਪ ਤਪ ਕਰਨਾ, ਪੁੱਠੇ ਲਟਕਣਾ, ਜਾਂ ਕਿਸੇ ਪਹਾੜ ਦੀ ਚੋਟੀ ਤੇ ਬੈਠ ਜਾਣਾ, ਜਾਂ ਜੰਗਲਾਂ 'ਚ ਜਾ ਕੇ ਬੈਠ ਜਾਣਾ, ਬੜੇ ਇਸ ਤਰ੍ਹਾਂ ਦੇ ਕਰਮ ਕਰਨੇ ਪੈਂਦੇ ਸੀ ਇਸ ਅੰਮ੍ਰਿਤ ਰਸ ਨੂੰ ਤੱਕ ਪਹੁੰਚਣ ਵਾਸਤੇ। ਤੇ ਮਹਾਰਾਜ ਨੇ ਕਿਹਾ ਇਹ ਸਾਰੇ ਛੱਡ ਕੇ ਤੂੰ ਇੱਕੋ ਹੀ ਕੰਮ ਕਰ, ਤੂੰ ਗੁਰਮੁਖਾਂ ਦੀ ਸੰਗਤ ਦੇ ਵਿੱਚ ਆ ਕੇ ਜੁੜ, ਗੁਰੂ ਕਿਰਪਾ ਨਾਲ ਤੈਨੂੰ ਅੰਮ੍ਰਿਤ ਦਾ ਰਸ ਚੱਖਣ ਨੂੰ ਮਿਲ ਜਾਏਗਾ। ਜਿਸ ਅੰਮ੍ਰਿਤ ਦੀ ਖੋਜ ਸੁਰ ਨਰ ਮੁਨਿ ਜਨ ਕਰਦੇ ਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਉਹ ਤੈਨੂੰ ਗੁਰੂ ਕੋਲੋਂ ਅੰਮ੍ਰਿਤ ਰਸ ਮਿਲਣਾ। ਜਿਹੜਾ ਪੂਰਾ ਗੁਰੂ ਹੈ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਉਹ ਅੰਮ੍ਰਿਤ ਰਸ ਗੁਰਬਾਣੀ ਦੇ ਵਿੱਚ ਹੈ। ਇਸ ਲਈ ਮਹਾਰਾਜ ਕਹਿੰਦੇ ਨੇ ਹਰ ਅੰਮ੍ਰਿਤ ਸੋ ਚੱਖੈ ਮੇਰੇ ਮਨਾ, ਹੇ ਮੇਰੇ ਮਨ, ਜਿਹਨੇ ਮਨ ਕਰਕੇ ਸਾਧੂ ਸੰਗਮੇ ਹਾਂ ਗੁਰੂ ਦਾ ਸੰਗ ਕੀਤਾ ਹੈ, ਗੁਰੂ ਚਰਨਾਂ ਵਿੱਚ ਆ ਕੇ ਜਿਹੜਾ ਜੁੜਿਆ ਹੈ, ਔਰ ਜਿਹਨੇ ਗੁਰੂ ਚਰਨਾਂ 'ਚ ਆ ਕੇ ਆਪਣਾ ਆਪਾ ਸਮਰਪਣ ਕਰਕੇ ਸੰਤ ਕੀ ਰੇਨ ਹੋਏ ਹਾਂ, ਗੁਰਮੁਖਾਂ ਦੇ ਚਰਨਾਂ ਦੀ ਧੂੜ ਬਣਨਾ ਕੀਤਾ, ਹਰ ਅੰਮ੍ਰਿਤ ਸੋ ਚੱਖੈ ਮੇਰੇ ਮਨਾ, ਹੇ ਮੇਰੇ ਮਨ, ਉਹ ਅੰਮ੍ਰਿਤ ਦਾ ਰਸ ਚੱਖ ਲੈਂਦਾ। ਤੇ ਜਿਹਨੇ ਅੰਮ੍ਰਿਤ ਰਸ ਚੱਖ ਲਿਆ ਉਹ ਫਿਰ ਹੋਰ ਸਵਾਦਾਂ ਦੇ ਵਿੱਚ ਨਹੀਂ ਪੈਂਦਾ, ਉਹ ਫਿਰ ਹੋਰ ਹੋਰ ਰਸ ਦੇ ਸਵਾਦ ਨਹੀਂ ਚੱਖਦਾ, ਕਿਉਂਕਿ ਉਹਨੂੰ ਇੱਕ ਨਾਮ ਰਸ ਜਿਹੜਾ ਅੰਮ੍ਰਿਤ ਰਸ, ਉਹਦੇ ਵਿੱਚੋਂ ਹੀ ਸਰਬ ਰਸ ਪ੍ਰਾਪਤ ਹੋ ਜਾਂਦੇ ਆ। ਇਹ ਜਦੋਂ ਅੰਮ੍ਰਿਤ ਰਸ ਚੱਖ ਲਾਂਗੇ ਤੇ ਅੰਦਰ ਤ੍ਰਿਪਤੀ ਹੋ ਜਾਏਗੀ। ਜਿਹੜੇ ਹੋਰ ਹੋਰ ਰਸ ਨੇ ਉਹ ਤ੍ਰਿਸ਼ਨਾ ਵਧਾਉਂਦੇ ਆ।
ਮਹਾਰਾਜ ਕਹਿੰਦੇ, ਆਨ ਰਸਾ ਜੇਤੇ ਤੈਂ ਚਾਖੈ, ਨਿਮਖ ਨਾ ਤ੍ਰਿਸ਼ਨਾ ਤੇਰੀ ਲੱਥ ਹੈ। ਤੇਰੀ ਨਿਮਖ ਜਿੰਨੀ ਵੀ ਤ੍ਰਿਸ਼ਨਾ ਨਹੀਂ ਲੱਥਦੀ। ਹਰ ਰਸ ਕਾ ਤੂੰ ਚਾਖੈ ਸਾਦ, ਚਾਖਤ ਹੋਏ ਰਹੈ ਬਿਸਮਾਦ। ਜੇ ਤੂੰ ਅੰਮ੍ਰਿਤ ਦਾ ਰਸ ਚੱਖ ਲਏ ਤਾਂ ਤੇਰੇ ਅੰਦਰ ਸਹਿਜ ਆ ਜਾਏਗਾ, ਸਬਰ ਆ ਜਾਏ, ਸੰਤੋਖ ਆ ਜਾਏਗਾ। ਪਰ ਜਿੱਦਾਂ ਦੇ ਅਸੀਂ ਮਾਹੌਲ ਬਣਾਉਂਦੇ ਜਾਂਦੇ ਹਾਂ ਨਾ, ਗੁਰੂ ਘਰ ਦੇ ਵਿੱਚ ਅਸੀਂ ਆਏ ਤੇ ਅੰਮ੍ਰਿਤ ਦਾ ਰਸ ਚੱਖਣ ਲਈ ਆ, ਪਰ ਇਸ ਤੋਂ ਪਹਿਲਾਂ ਸਾਨੂੰ ਖਾਣ ਪੀਣ ਦੇ ਰਸ ਹੀ ਇੰਨੇ ਪਹਿਲਾਂ ਦੇ ਦਿੱਤੇ ਜਾਂਦੇ ਆ, ਅੰਮ੍ਰਿਤ ਰਸ ਤੱਕ ਬੰਦਾ ਪਹੁੰਚ ਹੀ ਨਹੀਂ ਸਕਦਾ। ਕੋਸ਼ਿਸ਼ ਕਰੀਏ ਕਿ ਅਸੀਂ ਅੰਮ੍ਰਿਤ ਗੁਰੂ ਦੇ ਦਰ ਤੇ ਆਏ ਹਾਂ ਤੇ ਸੋ ਅੰਮ੍ਰਿਤ ਗੁਰ ਤੇ ਪਾਇਆ। ਜਿਹੜਾ ਅੰਮ੍ਰਿਤ ਦਾ ਰਸ ਲੈਣ ਆਏ ਹਾਂ, ਉਹ ਗੁਰੂ ਕੋਲੋਂ ਅੰਮ੍ਰਿਤ ਦਾ ਰਸ ਲੈ ਕੇ ਜਾਈਏ, ਤਾਂ ਸਾਡਾ ਗੁਰੂ ਦੇ ਦਰ ਤੇ ਆਉਣਾ ਸਫਲ ਹੋ ਜਾਏ।